ਖਰਾਬ ਮੌਸਮ, ਕਿਣਮਿਣ ਕਣੀਆਂ, ਭਾਰੀ ਠੰਡ ਦੇ ਬਾਵਜੂਦ ਪੰਜਾਬ ਦੀ ਸਾਧ ਸੰਗਤ ਨੇ ਸੱਚੇ ਰੂਹਾਨੀ ਰਹਿਬਰ ਪੂਜਨੀਕ ਪਰਮਪਿਤਾ ਸ਼ਾਹ ਸਤਨਾਮ ਸਿੰਘ ਜੀ ਮਹਾਰਾਜ ਦਾ ਪਵਿੱਤਰ ਅਵਤਾਰ ਮਹੀਨਾ ਬੜੇ ਹੀ ਸ਼ਰਧਾ, ਖੁਸ਼ੀ ਅਤੇ ਉਤਸ਼ਾਹ ਦੇ ਨਾਲ ਮਨਾਇਆ। ਸਾਧ ਸੰਗਤ ਨਾਮਚਰਚਾ ਸਤਸੰਗ ਭੰਡਾਰੇ 'ਚ ਹੁੰਮ ਹੁਮਾ ਕੇ ਨੱਚਦੀ ਗਾਉਂਦੀ MSG Dera Sacha Sauda ਅਤੇ ਮਾਨਵਤਾ ਭਲਾਈ ਕੇਂਦਰ ਰੂਹਾਨੀ ਧਾਮ ਰਾਜਗੜ੍ਹ ਸਲਾਬਤਪੁਰਾ ਵਿਖੇ ਪੁੱਜੀ। ਮੁੱਖ ਪੰਡਾਲ ਨੂੰ ਸੁੰਦਰ ਲੜੀਆਂ, ਰੰਗੋਲੀ ਅਤੇ ਗੁਬਾਰਿਆਂ ਨਾਲ ਬੇਹੱਦ ਹੀ ਸੁੰਦਰ ਤਰੀਕੇ ਦੇ ਨਾਲ ਸਜਾਇਆ ਹੋਇਆ ਸੀ। ਕਵਿਰਾਜ ਵੀਰਾਂ ਵੱਲੋਂ ਖੁਸ਼ੀਆਂ ਭਰੀ ਕੀਤੀ ਗਈ ਸ਼ਬਦਬਾਣੀ ਦਰਮਿਆਨ ਬੱਚੇ, ਬਜ਼ੁਰਗ, ਨੌਜਵਾਨ, ਹਰ ਉਮਰ ਵਰਗ ਦੇ ਸ਼ਰਧਾਲੂ ਨੱਚਦੇ ਗਾਉਂਦੇ ਦਿਖਾਈ ਦਿੱਤੇ। ਨਸ਼ਿਆਂ ਖਿਲਾਫ ਸੰਦੇਸ਼ ਦਿੰਦੇ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇਨਸਾਂ ਵੱਲੋਂ ਗਾਏ ਗਏ ਭਜਨ ਆਸ਼ੀਰਵਾਦ ਮਾਓਂ ਕਾ ਅਤੇ ਜਾਗੋ ਦੇਸ਼ ਦੇ ਲੋਕੋ ਚੱਲੇ ਤਾਂ ਪੰਡਾਲ ਦੇ ਵਿੱਚ ਮੌਜੂਦ ਸਾਰੀ ਸਾਧ ਸੰਗਤ ਨੱਚ ਉੱਠੀ। ਕੜਾਕੇ ਦੀ ਠੰਡ ਅਤੇ ਰਾਤ ਨੂੰ ਪਏ ਮੀਂਹ ਕਾਰਨ ਖਰਾਬ ਹੋਏ ਮੌਸਮ ਦੇ ਬਾਵਜੂਦ ਸਾਧ ਸੰਗਤ ਦਾ ਜੋਸ਼ ਅਤੇ ਉਤਸ਼ਾਹ ਕਾਬਿਲੇ ਤਾਰੀਫ ਸੀ। ਪਵਿੱਤਰ ਨਾਮਚਰਚਾ ਸਤਸੰਗ ਭੰਡਾਰੇ ਦਰਮਿਆਨ ਡੇਰਾ ਸੱਚਾ ਸੌਦਾ ਵੱਲੋਂ ਕੀਤੇ ਜਾਂਦੇ 167 ਮਾਨਵਤਾ ਭਲਾਈ ਕਾਰਜਾਂ ਚੋਂ ਕਲਾਤ ਬੈਂਕ ਮੁਹਿੰਮ ਤਹਿਤ 106 ਲੋੜਵੰਦਾਂ ਨੂੰ ਠੰਡ ਤੋਂ ਬਚਾਉਣ ਲਈ ਕੰਬਲ ਵੀ ਵੰਡੇ ਗਏ। ਤਸਵੀਰਾਂ ਵਿੱਚ ਸਾਧ ਸੰਗਤ ਦਾ ਭਾਰੀ ਇਕੱਠ ਤੁਸੀਂ ਦੇਖ ਸਕਦੇ ਹੋ, ਜਿੱਥੇ ਲੋਕ ਆਪਣੇ ਘਰਾਂ ਦੇ ਵਿੱਚ ਠੰਡ ਤੋਂ ਦੁਬਕੇ ਬੈਠੇ ਸੀ, ਲੇਕਿਨ ਡੇਰਾ ਸੱਚਾ ਸੌਦਾ ਦੇ ਖਾਸ ਕਰ ਪੰਜਾਬ ਸੂਬੇ ਦੇ ਲੱਖਾਂ ਸ਼ਰਧਾਲੂ ਡੇਰਾ ਰਾਜਗੜ੍ਹ ਸਲਾਬਤਪੁਰਾ ਵਿਖੇ ਨਤਮਸਤਕ ਹੋ ਕੇ ਆਪਣੇ ਗੁਰੂ ਮੁਰਸ਼ਿਦ ਕਾਮਿਲ ਦਾ ਪਵਿੱਤਰ ਅਵਤਾਰ ਮਹੀਨਾ ਮਨਾਉਣ ਦੇ ਵਿੱਚ ਮਸ਼ਰੂਫ ਸਨ ਅਤੇ ਉਹਨਾਂ ਨੇ ਮਾਨਵਤਾ ਭਲਾਈ ਦੇ ਕਾਰਜ ਨੂੰ ਕਰਨਾ ਨਹੀਂ ਭੁੱਲਿਆ, ਕਿਉਂਕਿ ਡੇਰਾ ਸੱਚਾ ਸੌਦਾ ਦੇ ਸ਼ਰਧਾਲੂ ਜਿੱਥੇ ਵੀ ਮੌਜੂਦ ਹੋਣ, ਉਹ ਆਪਣੇ ਗਮੀ ਖੁਸ਼ੀ ਦੇ ਮੌਕੇ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇਨਸਾਂ ਵੱਲੋਂ ਜੋ ਇੱਕ ਪਾਠ ਮਾਨਵਤਾ ਦਾ ਪੜ੍ਹਾਇਆ ਗਿਆ ਹੈ ਅਤੇ 167 ਮਾਨਵਤਾ ਭਲਾਈ ਦੇ ਕਾਰਜ ਕਰਵਾਏ ਗਏ ਹਨ, ਉਹਨਾਂ ਦੇ ਵਿੱਚੋਂ ਹੀ ਇਸ ਦਿਨ ਨੂੰ ਯਾਦਗਾਰ ਬਣਾਉਣ ਦੇ ਲਈ ਸਾਧ ਸੰਗਤ ਨੇ ਖੁਸ਼ੀਆਂ ਚਾਵਾਂ ਦੇ ਨਾਲ ਨਾਲ ਇਹਨਾਂ ਭਲਾਈ ਕਾਰਜਾਂ ਨੂੰ ਵੀ ਕਰਨਾ ਨਹੀਂ ਭੁੱਲਿਆ ਅਤੇ ਸਮਾਜ ਨੂੰ ਵੀ ਇਨਸਾਨੀਅਤ ਦੇ ਨਾਂ ਦਾ ਜੁੜਨ ਦਾ ਸੱਦਾ ਦਿੱਤਾ ਅਤੇ ਸਮਾਜ ਨੂੰ ਲੋੜਵੰਦ ਬੇਸਹਾਰਾ ਲੋਕਾਂ ਦੀ ਸਹਾਇਤਾ ਕਰਨ ਦਾ ਵੀ ਸਸ਼ਕਤ ਸੰਦੇਸ਼ ਦਿੱਤਾ। ਤਸਵੀਰਾਂ ਬਿਆਨ ਕਰਦੀਆਂ ਕਿ ਕਿਸ ਤਰੀਕੇ ਦਾ ਸਾਧ ਸੰਗਤ ਦੇ ਚਿਹਰਿਆਂ ਤੇ ਜਲਾਲ ਵੇਖਣ ਨੂੰ ਮਿਲ ਰਿਹਾ ਸੀ। ਹਰ ਕੋਈ ਨਤਮਸਤਕ ਸੀ, ਕਿਉਂਕਿ ਪਵਿੱਤਰ ਨਾਮਚਰਚਾ ਸਤਸੰਗ ਭੰਡਾਰੇ ਦੀ ਖਾਸ ਕਰ ਜਨਵਰੀ ਮਹੀਨੇ ਦੇ ਵਿੱਚ ਸਾਧ ਸੰਗਤ ਨੂੰ ਬੜੇ ਲੰਬੇ ਸਮੇਂ ਤੋਂ ਉਡੀਕ ਰਹਿੰਦੀ ਹੈ ਕਿ ਕਦੋਂ ਜਨਵਰੀ ਮਹੀਨੇ ਦਾ ਭੰਡਾਰਾ ਪੰਜਾਬ ਦੀ ਧਰਤੀ ਸਲਾਬਤਪੁਰਾ ਦੇ ਵਿੱਚ ਮਨਾਇਆ ਜਾਵੇ। ਤਾਂ ਇਸ ਦਿਨ ਨੂੰ ਸਾਧ ਸੰਗਤ ਨੇ ਬੜੇ ਹੀ ਖੁਸ਼ੀਆਂ, ਚਾਵਾਂ, ਸ਼ਰਧਾ, ਉਮੰਗ ਦੇ ਨਾਲ ਮਨਾਇਆ ਅਤੇ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਭੰਗੜੇ ਉੱਥੇ ਪਾਏ ਜਾ ਰਹੇ ਨੇ। ਹਰ ਚਿਹਰੇ ਤੇ ਇੱਕ ਵੱਖਰਾ ਹੀ ਜਲਾਲ ਦੇਖਣ ਨੂੰ ਮਿਲ ਰਿਹਾ ਹੈ। ਸੇਵਾਦਾਰਾਂ ਵੱਲੋਂ ਕੀਤੇ ਗਏ ਇਸ ਨੇਕ ਕਾਰਜ ਨੂੰ ਸਾਡੇ ਦਰਸ਼ਕ ਜੋ ਇਸ ਰਿਪੋਰਟ ਨੂੰ ਦੇਖ ਰਹੇ ਨੇ, ਉਹ ਆਪਦੇ ਕਮੈਂਟ ਰਾਹੀਂ ਕੀ ਪ੍ਰਤੀਕਰਮ ਦੇਣਾ ਚਾਹੁੰਦੇ ਨੇ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਵੱਧ ਤੋਂ ਵੱਧ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।